ਭਾਈ ਪਿੰਦਰ ਵਰਗੇ ਪ੍ਰਚਾਰਕ ਕਹਿੰਦੇ ਆ ਵੀ ਸ਼੍ਰੀ ਚੰਦ ਨੇ ਪੁੱਛਿਆ ਕਿ ਗੁਰੂ ਰਾਮਦਾਸ ਪਾਤਸ਼ਾਹ ਨੂੰ, ਇੰਨੀ ਲੰਮੀ ਦਾੜ੍ਹੀ ਕਾਹਦੇ ਲਈ ਰੱਖੀ ਆ ਤੁਸੀਂ ਪਾਤਸ਼ਾਹ? ਪਾਤਸ਼ਾਹ ਕਹਿੰਦੇ ਤੁਹਾਡੇ ਵਰਗੇ ਮਹਾਂਪੁਰਖਾਂ ਦੇ ਚਰਨ ਝਾੜਨ ਲਈ ਹੈ। ਇਹਦਾ ਮਤਲਬ ਕੀ, ਗੁਰੂ ਰਾਮਦਾਸ ਪਾਤਸ਼ਾਹ ਨੂੰ ਸ਼੍ਰੀ ਚੰਦ ਉੱਪਰ ਹੋ ਗਿਆ। ਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਅੰਸ਼ ਵੰਸ਼ ਆ ਉਹ ਹੈਗਾ ਅੰਗਦ ਪਾਤਸ਼ਾਹ। ਅੰਗਦ ਪਾਤਸ਼ਾਹ ਦਾ ਅੰਸ਼ ਵੰਸ਼ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ, ਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਅੰਸ਼ ਵੰਸ਼ ਗੁਰੂ ਅਰਜਨ ਪਾਤਸ਼ਾਹ ਤੇ ਉਹਨਾਂ ਦੇ ਛੇਵੇਂ ਪਾਤਸ਼ਾਹ। ਤੇ ਉਹਨਾਂ ਗੁਰੂਆਂ ਦਾ ਗੁਰੂ ਗ੍ਰੰਥ ਸਾਹਿਬ ਜਿਹੜੇ ਪੜ੍ਹਦੇ ਆ, ਉਹਨਾਂ ਗੁਰੂਆਂ ਦਾ ਅੰਸ਼ ਵੰਸ਼ ਅਸੀਂ ਆ ਜਿਹੜੇ ਗੁਰੂ ਦਾ ਪ੍ਰਚਾਰ ਕਰਦੇ ਆ ਗੁਰੂ ਗ੍ਰੰਥ ਸਾਹਿਬ ਦਾ। ਬਾਕੀ ਤਾਂ ਇਹ ਸਾਰੇ ਚਾਹੇ ਜਿੰਨੀਆਂ ਵੀ ਇਹ ਸੰਪਰਦਾਵਾਂ ਆ, ਇਹਨਾਂ ਨੇ ਆਪਣੇ ਬ੍ਰਹਮ ਗਿਆਨੀ, ਆਪਣੇ ਮਹਾਂਪੁਰਖ, ਆਪਣੇ ਡੇਰੇ ਦੀਆਂ ਮਰਿਆਦਾਂ, ਇਹ ਕੁਛ ਆ। ਜਿਹੜੇ ਸਾਡੇ ਡਿਵੀਜ਼ਨ ਹੋਈ ਆ ਗੁਰਦੁਆਰਿਆਂ ਦੀ, ਇਹਦੇ ਵਿੱਚ ਵੀ ਬਾਹਰਲੀਆਂ ਕੰਟਰੀਆਂ 'ਚ ਵੀ ਇਹ ਡੇਰੇਦਾਰਾਂ ਦਾ ਨੱਬੇ ਪਰਸੈਂਟ ਹਿੱਸਾ, ਕਿਉਂਕਿ ਜਦੋਂ ਇਹਨਾਂ ਦੇ ਡੇਰੇਦਾਰਾਂ ਦੇ ਚੇਲੇ ਸੋ ਕਾਲਡ ਜਿਹੜੇ ਇਹਨਾਂ ਦੇ ਕਸ਼ਹਿਰੇ ਨਾਲ ਹੀ ਚੱਕੀ ਫਿਰਦੇ ਆ, ਨਾਲ ਤੌਲੀਏ ਚੱਕੀ ਫਿਰਦੇ ਆ, ਜਿੱਥੇ ਬਾਬਾ ਜੀ ਬਹਿੰਦੇ ਆ ਚਾਦਰ ਵਿਛਾ ਦਿਓ, ਵੀ ਬਾਬਾ ਜੀ ਦੇ Diaper ਲੱਗੇ ਆ। ਜਿਹੜਾ ਬਾਬਾ ਜੀ ਸੋਫਾ ਗੰਦਾ ਕਰ, ਬਾਬਾ ਜੀ ਇੰਨੇ ਗੰਦੇ ਆ ਵੀ ਸੋਫੇ ਤੇ ਵੀ ਚਾਦਰ ਵਿਛਾਉਣੀ ਪੈਂਦੀ ਆ, ਤੌਲੀਆ ਵਿਛਾਉਣਾ ਪੈਂਦਾ, ਵੀ ਬਾਬਾ ਜੀ ਇੰਨੀ ਸਮੈਲ ਮਾਰਦੇ ਆ। ਸੋਫਿਆਂ ਤੇ ਚਾ ਸੋਫਾ ਜਦੋਂ ਤੁਹਾਡੇ ਘਰ ਆਉਂਦਾ, ਮੇਰੇ ਵੀਰੋ ਮੇਰਾ ਇੱਕ ਸਵਾਲ ਹੈ ਹੱਥ ਜੋੜ ਕੇ, ਜਦੋਂ ਤੁਹਾਡੇ ਗੈਸਟ ਆਉਂਦੇ ਘਰੇ, ਤੁਸੀਂ ਸੋਫੇ ਤੇ ਕੀ ਤੌਲੀਆ ਵਿਛਾਉਂਦੇ ਆ ਏਦਾਂ ਵੀ ਫਲਾਨਾ ਗੈਸਟ ਆਇਆ ਹੁਣ ਤੌਲੀਆ? ਪਰ ਜਦੋਂ ਬਾਬਾ ਆਉਂਦਾ ਉਹਦੇ ਲਈ ਤੌਲੀਆ ਵਿਛਾਇਆ ਜਾਂਦਾ। ਆਮ ਲੋਕ ਸਾਰੇ ਪੈਰਾਂ 'ਚ ਬੈਠੇ ਹੁੰਦੇ ਆ। ਇਹ ਬਾਬਿਆਂ ਦੀ ਨਿਸ਼ਾਨੀ ਆ ਵਿਹਲੜਾਂ ਦੀ। ਇਹ ਭੁੱਖ ਨੰਗ ਨਾ ਘੁਲਣ। ਜੇ ਤੁਸੀਂ ਸੁਚੇਤ ਹੋ ਜਾਓ ਨਾ, ਇਹਨਾਂ ਕੋ ਚਵਾਨੀ ਨਾ ਰਵੇ ਰੋਟੀ ਖਾਣ ਲਈ। ਇਹ ਸਿਰਫ ਤੇ ਸਿਰਫ ਜਿਹੜੇ ਵਿਹਲੜ ਲੋਕ ਹੈ ਤੁਹਾਡੀ ਕਮਾਈ ਤੇ, ਤੁਹਾਡੀ ਕਿਰਤੀ ਭਰਾਵਾਂ ਦੀ ਕਮਾਈ ਤੇ ਪਲਦੇ ਆ, ਔਰ ਪਲ ਕੇ ਜੋ ਇਹਨਾਂ ਦੇ ਚੇਲੇ ਕਰਦੇ ਆ। ਤੁਸੀਂ ਦੇਖਿਆ ਉੱਥੇ ਇੰਗਲੈਂਡ ਵਿੱਚ ਵੀ ਟਕਸਾਲ ਦਾ ਬੰਦਾ ਕੀ ਕਰ ਰਿਹਾ, ਇੱਥੇ ਰਿਵਰ ਸਾਈਡ ਪਿਛਲੇ ਹਫਤੇ ਬੰਦਾ ਕੱਢਿਆ ਗੁਰਦੁਆਰਿਓਂ, ਤੇ ਕਈ ਗੁਰਦੁਆਰਿਆਂ 'ਚ ਹੋਰ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਆ। ਉਹ ਕਿਸ ਕਰਕੇ ਵਾਪਰਦੀਆਂ ਕਿ ਅਸੀਂ ਆਪ ਸੁਚੇਤ ਨਹੀਂ ਆ। ਸਾਨੂੰ ਆਪ ਸੁਚੇਤ ਹੋਣਾ ਪੈਣਾ ਤੇ ਬਾਣੀ ਪੜ੍ਹਨੀ ਪੈਣੀ ਆ।